ਸਾਲ ਅੱਗੇ ਵੇਖ ਕੇ ਚੱਲਣਾ, ਵਿੱਚ ਨਾ ਮਾਰ ਦੀਂ ਕਿਸੇ ਦੇ। ਹਾਂਜੀ, ਅੱਗੇ ਆਪਣੇ ਫੇਰ ਆ ਰਹੇ ਆ, ਬਾਰਿਸ਼ ਬਹੁਤ ਹੋ ਰਹੀ ਆ। ਸਾਈਡ ਤੇ ਰੋਕ ਲਈ ਜਗ੍ਹਾ ਕਿਤੇ। ਇਹ ਨਹੀਂ ਅੱਜ ਕੱਲ੍ਹ ਦੇ ਨੌਜਵਾਨ ਵੇ, ਅੱਜ ਕੱਲ੍ਹ ਦੀ ਪੀੜ੍ਹੀ ਵੇਖ ਲੈ, ਆਹ ਚੰਗੀ ਤਰ੍ਹਾਂ ਸ਼ਕਲ ਦੇਖੋ ਇਹਦੀ। ਲੈ, ਸ਼ੁਕਰ ਆ ਪਹੁੰਚ ਗਏ ਆਪਾਂ। ਉਹ ਵਿੱਚ ਨਾ ਮਾਰ। ਦੇਖ ਅੰਕਲ ਆ ਗਏ। ਸਤਿ ਸ਼੍ਰੀ ਅਕਾਲ ਅੰਕਲ, ਠੀਕ ਹੋ? ਆ ਬੈਂਕ ਕਲਿੱਕ ਕਰੀਏ ਆਪਾਂ। ਠੀਕ। ਇੱਧਰ ਆਪਣੇ ਸਹਿਜ ਚੈੱਕ ਕਰ ਰਹੇ ਆ ਹਾਰਮੋਨੀਅਮ ਤੇ। ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਸੁੰਦਰ ਨਗਰ, ਗਲੀ ਨੰਬਰ 1, ਜ਼ਿਲ੍ਹਾ ਫਾਜ਼ਿਲਕਾ, ਫਾਜ਼ਿਲਕਾ ਸ਼ਹਿਰ ਦੇ ਵਿੱਚ ਹੀ ਨੇ ਬਿਲਕੁਲ। ਤੇ ਜੋ ਕਿ ਬੱਚਿਆਂ ਨੂੰ ਹਰ ਤਰ੍ਹਾਂ ਦੇ ਸੰਗੀਤ ਸਿਖਾਉਂਦੇ ਨੇ। ਜੇ ਤੁਸੀਂ ਸਿੱਖਣਾ ਚਾਹੁੰਦੇ ਹੋ, ਜ਼ਰੂਰ ਸਿੱਖੋ। ਬਾਕੀ ਤੁਹਾਨੂੰ ਸਰ ਜੀ ਦੱਸਣਗੇ ਆਪਣੇ ਬਾਰੇ।
ਹਾਂਜੀ, ਮੇਰਾ ਨਾਮ ਬਲਦੇਵ ਕ੍ਰਿਸ਼ਨ ਸ਼ਰਮਾ ਹੈ। ਸਾਰਿਆਂ ਨੂੰ, ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਭਾਈ ਸਾਹਿਬ ਕਹਿ ਰਹੇ ਨੇ, ਮੈਂ ਆਪਣੀ ਇੰਟਰੋਡਕਸ਼ਨ ਦੇ ਰਿਹਾ। ਮੈਂ ਇੱਕ ਮਿਊਜ਼ਿਕ ਟੀਚਰ ਹਾਂ। ਸਕੂਲ ਵਿੱਚ ਮੈਂ 40 ਸਾਲ ਐਜ਼ ਮਿਊਜ਼ਿਕ ਟੀਚਰ ਜੌਬ ਵੀ ਕੀਤੀ ਹੈ। ਹੁਣ ਮੈਂ ਰਿਟਾਇਰ ਹਾਂ ਔਰ ਮੈਂ ਘਰ ਬੱਚਿਆਂ ਨੂੰ ਸਿਖਾਣਾ। ਔਰ ਇਹ ਮੇਰਾ ਰੂਮ ਹੈ ਜਿਹਦੇ ਚ ਮੈਂ ਬੱਚਿਆਂ ਨੂੰ ਸੰਗੀਤ ਦੀ ਸਿੱਖਿਆ ਦਿੰਦਾ। ਕਈ ਬੱਚੇ ਮੇਰੇ ਕੋਲ ਸਿੱਖ ਕੇ ਗਏ ਨੇ ਔਰ ਉਹ ਅੱਛੇ ਅਹੁਦਿਆਂ ਤੇ ਵੀ ਨੇ ਔਰ ਅੱਛਾ ਕਮਾ ਰਹੇ ਨੇ, ਅੱਛੇ ਸਿੰਗਰ ਨੇ। ਔਰ ਮੈਂ ਚਾਹਨਾ ਕਿ ਜਿਸ ਤਰ੍ਹਾਂ ਇਹ ਬੇਟਾ ਸਹਿਜ ਇੱਥੇ ਆ ਕੇ ਸਿੱਖ ਰਿਹਾ ਜਾਂ ਆ ਰਿਹਾ ਹੈ, ਹੋਰ ਵੀ ਕੋਈ ਜੇਕਰ ਕਿਸੇ ਦੇ ਮਨ 'ਚ ਇੱਛਾ ਹੈ ਮਿਊਜ਼ਿਕ ਸਿੱਖਣ ਦੀ ਤਾਂ ਜ਼ਰੂਰ ਇੱਥੇ ਆਵੇ ਔਰ ਸੇਵਾ ਦਾ ਮੌਕਾ ਦੇਵੇ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਹਾਂਜੀ, ਸਾਡੇ ਪਿੰਡੋਂ ਵੀ ਮੁੰਡੇ ਸਿੱਖ ਕੇ ਗਏ ਆਪਣੇ, ਤੇ ਹੋਰ ਵੀ ਮੁੰਡੇ ਜੋ ਕਿ ਸਿੱਖ ਕੇ ਗਏ ਇੱਥੋਂ, ਬਹੁਤ ਵਧੀਆ ਆਪਣੇ ਗੁਰੂ ਘਰ 'ਚ ਵਧੀਆ ਪ੍ਰੋਗਰਾਮ ਲਾਉਂਦੇ ਆ, ਬਾਣੀ ਕਰਦੇ ਨੇ, ਤੇ ਇਹਨਾਂ ਕੋਲ ਹੀ ਸਿੱਖ ਕੇ ਗਏ ਨੇ, ਬਹੁਤ ਵਧੀਆ ਸਿਖਾਉਂਦੇ ਨੇ। ਤੇ ਤੁਸੀਂ ਵੀ ਉਮੀਦ ਕਰਦਾ ਤੁਸੀਂ ਜੇਕਰ ਸਿੱਖਣਾ ਚਾਹੁੰਦੇ ਹੋ, ਕੋਈ ਗੱਲ ਨਾ ਚਾਹੋ, ਜ਼ਰੂਰ ਤੁਸੀਂ ਫਾਜ਼ਿਲਕਾ ਏਰੀਆ 'ਚ ਆਓ, ਸੁੰਦਰ ਨਗਰ ਗਲੀ ਨੰਬਰ 1 'ਚ।
ਮੇਰਾ ਕੰਟੈਕਟ ਨੰਬਰ ਹੈ 9417252906, ਜਿਹੜਾ ਕਿ WhatsApp number ਹੈ, ਔਰ ਨਾਰਮਲ ਨੰਬਰ ਹੈ 7889195800।
ਹਾਂ, ਤੁਸੀਂ ਕੰਟੈਕਟ ਕਰਕੇ ਵੀ ਜਾਂ ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਹੋ। ਤੁਸੀਂ ਕਿਸੇ ਤਰ੍ਹਾਂ ਜਾਣਕਾਰੀ ਲੈਣੀ ਚਾਹੋ, ਪੁੱਛਣੀ ਹੋਵੇ, ਤੁਸੀਂ ਕੰਟੈਕਟ ਨੰਬਰ ਤੇ ਕਰਕੇ ਜ਼ਰੂਰ ਪੁੱਛ ਸਕਦੇ ਹੋ। ਦੋਸਤੋ, ਆਹ ਹਾਰਮੋਨੀਅਮ ਦੇਖੋ, ਆਪਾਂ ਲਿਆ ਹੋਇਆ। ਚੱਲ ਕਰ, ਠੀਕ ਹੈ, ਬਿਲਕੁਲ ਵਧੀਆ ਸਾਫ਼ ਕੁਆਲਿਟੀ ਹੈ ਨਾ। ਤੇ ਆ ਮੇਰਾ ਭਤੀਜ ਲੈ ਰਿਹਾ। ਚਲੋ ਵਧੀਆ, ਰੱਬ ਚੜ੍ਹਦੀਆਂ ਕਲਾਂ ਵਿੱਚ ਬਖਸ਼ੇ ਇਹਨੂੰ।
ہاں جی دوستو، ساڈا سہج اج بہت خوش آ، ٹھیک آ، آپاں اوتھے ای آں تے تہانوں دسیا جداں ہے نا، تے استاد جی نیں، اوہناں کول سکھن تسیں آ سکدے او۔ کسے طرح دا کوئی سنگنگ کرنا چاہندے آ، کئی طرح دی دھارمک سنگنگ ہوندی آ یا کداں دی ਸਿੰਗਿੰਗ ਸਿੱਖਣਾ چاہندے او، تسیں ضرور آؤ۔ تے ਸਹਿਜ ਬਹੁਤ ਖੁਸ਼ ਆ، اج لے چلے آپاں ਹਾਰਮੋਨੀਅਮ، بہت ودھیا، چلو ودھیا ਕੁਆਲਿਟੀ اے جی، صاف، بالکل صاف ਹਾਰਮੋਨੀਅਮ آ، بہت ودھیا ملیا۔ تے چلو باقی جاندے تہاڈے نال گلاں سانجھیاں کردے آں تھوڑی دیر نوں۔ سال اگے ویکھ کے چلنا، وچ نہ مار دئیں کسے دے۔ ہاں جی دوستو، اگے اپنے فیر آ رہے آ، بارش بہت ہو رہی آ۔ سائیڈ تے روک لئی جگہ تے۔ ہاں جی، توں نہ کھائیں نا۔ ہاں جی دوست، آپاں ارنی والے آئے آں واپسی تے ہنا، تے ہن آپاں آئے ہتھ تے، اج چکن کھان نوں بہت دل کر رہیا سی نا، تے میں کہیا چل کھائیے اج آپاں نا۔ تے چلو ایہہ تاں ویکھو کھاندا آ کہ نہیں، بٹ آپاں کھاواں گے۔ تہانوں دکھاؤنے ہتھ تے پہنچ گئے ارنی والے۔ ایدھر بائی چکن تیار کر رہیا اپنے پکوڑا۔ ایہہ بالکل ایدھر رکھو، سکول دے بالکل سامنے آ ایہناں دی دکان ارنی والے چ۔ اندر اے سی اوسی لگا، بہت ودھیا اندر وی سسٹم ہیگا ایہناں دا۔ ہاں جی دوستو، آپاں پہنچ چکے آں گھر تے ایہنوں اج لایا آپاں کم تے۔ تے دیکھو پے کم چور ایڈا نا، دو ٹپے نہیں سٹنے وی گھرک جانا، ویکھی جائیں۔ ویکھ لینے آں۔ آؤ ایہنے۔ ہیں؟ آہندا سی میرے نال چل تے فیر میں تاں تیرے نال کم کراؤں گا۔ آہ کراؤندا کم، ویکھو نا، آہ ویکھ نا، آہ کرا کم نے۔ ویکھی ٹپ، ویکھی چلیو ایہدے ٹپ، ویکھی کتھے جاندا۔ اوہ لے، پیراں چ اوہ جانی آ، ایہہ پیراں چ سٹی جاندا نے۔ دُر پھٹے منہ تیرے۔
توں تاں پمپ دے کے کم کراؤنا۔
پمپ دے کے نہیں، بس لے اوہ ہاں، ساہ نہیں نکلدا ویکھ نا۔
لے یار۔
اوہ تیرے نالوں جواک چنگا وے، سٹی جاندا نا، ویکھ نا، کھچ توڑ سٹ تے۔
آپے سٹ۔
اوہ توں تے ایہی بھالدا وی نہ ای سٹنی پوے وے۔ ہیں؟ ایہہ نہیں اج کل دے نوجوان وے۔ اج کل دی پیڑھی ویکھ لے، آہ چنگی طرح شکل دیکھو ایہدی۔ ٹھیک اے دوستو، اسیں ہن کر لئیے کم کار تے ملدے آں نیکسٹ ਵਲੌਗ دے نال بہت جلد۔ Okay, bye, see you.